ਬਹੁਤ ਖੁਸ਼ੀ ਦੀ ਗੱਲ ਹੈ ਜੀ ਔਰ ਸਾਰੀ ਜਨਤਾ ਦੀ ਜਿੱਤ ਹੈ। ਸਾਡੀ ਤਾਂ ਚਲੋ ਜਿੱਤ ਹੈ ਹੀ ਹੈ, ਲੇਕਿਨ ਪੂਰੀ ਅਮੇਠੀ ਦੀ ਔਰ ਪੰਜਾਬ ਦੀ ਜਨਤਾ ਦਾ ਜਿਹੜਾ ਸ਼ੁਭ ਕਾਮਨਾ ਆਸ਼ੀਰਵਾਦ ਸੀ, ਉਹਦੀ ਜਿੱਤ ਹੈ ਇਹ। ਔਰ ਬਹੁਤ ਖੁਸ਼ੀ ਹੈ ਸਾਰਿਆਂ ਨੂੰ ਔਰ ਤੁਸੀਂ ਖੁਸ਼ੀ ਦੇਖ ਹੀ ਰਹੇ ਹੋ ਮਾਹੌਲ ਜੋ ਹੈ।
ਤੇ ਸੁਲੇਖ ਸ਼ਰਮਾ, ਅਸੀਂ ਦੋਨੇ ਦੋਸਤ ਸੀਗੇ। 1981 ਦੇ ਵਿੱਚ ਕਿਸ਼ੋਰੀ ਲਾਲ ਸ਼ਰਮਾ ਜੀ ਆਪਣਾ ਕੋਆਰਡੀਨੇਟਰ ਬਣ ਕੇ ਰਾਜੀਵ ਗਾਂਧੀ ਦੇ ਵੱਲ ਚਲੇ ਗਏ ਸੀ ਤੇ ਮੈਂ ਬੈਂਕ ਦੇ ਵਿੱਚ ਲੱਗ ਗਿਆ ਸੀ। ਕਿਸ਼ੋਰੀ ਲਾਲ ਸ਼ਰਮਾ ਵਰਗਾ ਮੈਂ ਕਿਸ਼ੋਰੀ ਲਾਲ ਸ਼ਰਮਾ ਦੀ ਮਿਹਨਤ ਕੱਲੇ ਕੱਲੇ ਪਿੰਡ ਜਾ ਕੇ, ਜਗਦੀਸ਼ਪੁਰਾ, ਆਪਣਾ ਗੋਰੀਗੰਜ ਜਾ ਕੇ, ਸਾਰੇ ਪਿੰਡਾਂ 'ਚ ਜਾ ਕੇ ਜੋ ਉਹਨੇ ਮਿਹਨਤ ਕੀਤੀ, ਉਹ ਮੇਰੇ ਵਰਗੇ ਦੋਸਤ ਦੀ ਮਿਹਨਤ ਬੇਕਾਰ ਨਹੀਂ ਗਈ।
ਅੱਜ ਦੀ ਜਿੱਤ ਦਾ ਕੀ ਕਹਿਣਾ ਚਾਹੁੰਦੇ ਹੋ?
40 ਸਾਲ ਕਹਿਣਾ ਆਸਾਨ ਹੈ, ਉਹ ਬੰਦੇ ਨੇ ਟੇਬਲ ਦੇ ਉੱਤੇ ਸੋ ਕੇ 10 ਸਾਲ ਲਗਾਤਾਰ ਗੁਜ਼ਾਰੇ।
ਬੜੀ ਖੁਸ਼ੀ ਹੋਈ ਹੈ, ਮੇਰਾ ਦਮਾਦ ਜਿੱਤਿਆ। 40 ਸਾਲ ਤੋਂ ਉਹਨੇ ਬੜਾ ਹੀ ਕਾਂਗਰਸ ਦਾ ਕੰਮ ਕੀਤਾ। ਰਾਏਬਰੇਲੀ ਔਰ ਅਮੇਠੀ 'ਚ ਹੀ ਰਿਹਾ, ਪਰਿਵਾਰ ਨੂੰ ਵੀ ਨਹੀਂ ਦੇਖਿਆ, ਇੰਨੀ ਸੇਵਾ ਕੀਤੀ ਹੈ ਔਰ ਈਸ਼ਵਰ ਨੇ ਕਿਰਪਾ ਕੀਤੀ ਹੈ ਕਿ ਉਹਨੂੰ ਜਿਤਾ ਦਿੱਤਾ। ਬਸ।
ਅੱਜ ਖੁਸ਼ੀ ਮਨਾ ਰਹੇ ਹੋ ਪੂਰੀ ਜੀ?
ਮੈਂ ਬਹੁਤ ਖੁਸ਼ੀ ਮਨਾ ਰਹੀ ਹਾਂ, ਬਹੁਤ ਖੁਸ਼ੀ ਮਨਾ ਰਹੀ ਹਾਂ ਕਿ ਮੇਰਾ ਅੱਜ ਬੇਟਾ ਜਿੱਤ ਗਿਆ। ਬਹੁਤ ਵੋਟਾਂ ਨਾਲੋਂ ਜਿੱਤਿਆ, ਅੱਛੀ ਤਰ੍ਹਾਂ ਜਿੱਤਿਆ, ਬੜੇ ਵੋਟਾਂ ਦੇ ਨਾਲ ਜਿੱਤ ਹੋਈ ਉਹਦੀ। ਬਹੁਤ ਹੀ ਅੱਛੀ ਤਰ੍ਹਾਂ ਬੜੀ ਮਿਹਨਤ ਉਹਨੇ ਕੀਤੀ ਹੈ। ਹਰ ਗਾਂਵ ਵਿੱਚ ਜਾ ਜਾ ਕੇ, ਜਾ ਜਾ ਕੇ ਪ੍ਰਚਾਰ ਕੀਤਾ, ਪੂਰੀ ਫੈਮਿਲੀ ਨੇ ਕੀਤਾ। ਬਹੁਤ ਬਹੁਤ ਮੁਬਾਰਕ ਹੋਏ ਸਾਰਿਆਂ ਨੂੰ, ਜਿਤਾਉਣ ਵਾਲੇ ਵੋਟਰਾਂ ਨੂੰ ਵੀ ਮੇਰੀ ਤਰਫੋਂ ਬਹੁਤ ਬਹੁਤ ਮੁਬਾਰਕ।
ਰਾਹੁਲ ਗਾਂਧੀ ਜਿੰਦਾਬਾਦ।